ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel Angad Hanspal ਤੇ। ਅੱਜ ਹੈਗਾ ਸਾਡਾ 15ਵਾਂ ਦਿਨ, 30 ਦਿਨ ਅਲੱਗ-ਅਲੱਗ ਦਸਤਾਰਾਂ ਸਜਾ ਕੇ ਦਿਖਾਉਣ ਦਾ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਵਾਂਗੇ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਬਿਨਾਂ ਪੇਚਾਂ ਤੋਂ ਦੋਵਾਂ ਪਾਸਿਓਂ ਪੂਰੀ ਪੂਰੀ ਸਾਫ਼ ਲੜਾਂ ਵਾਲੀ ਦਸਤਾਰ ਸਜਾ ਕੇ ਦਿਖਾਵਾਂਗੇ। ਵੀਡੀਓ ਨੂੰ ਪੂਰਾ ਐਂਡ ਤੱਕ ਵੇਖਿਓ ਤੇ ਜੇ ਤੁਸੀਂ ਇਹ ਦਸਤਾਰ ਸਜਾਈ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ ਸਾਰੀ ਦਸਤਾਰ ਨੂੰ ਵੱਟਾਂ ਵਾਲੀ ਦਸਤਾਰ ਵਾਂਗੂ ਹੀ ਸਜਾਵਾਂਗੇ ਤੇ ਜਿਹੜੀ ਆਪਾਂ ਟ੍ਰਿਕ ਐਂਡ ਤੇ ਯੂਜ਼ ਕਰਨੀ ਹੈਗੀ ਹੈ, ਉਹ ਤਾਂ ਪੂਰੀ ਵੀਡੀਓ ਵੇਖੋਗੇ, ਤੁਹਾਨੂੰ ਫੇਰ ਹੀ ਪਤਾ ਲੱਗੇਗਾ। ਇਸ ਕਰਕੇ ਪੂਰੀ ਵੀਡੀਓ ਵੇਖਿਓ, ਵੀਡੀਓ ਨੂੰ ਥੋੜ੍ਹਾ ਜਿਹਾ ਵੀ ਸਕਿਪ ਨਾ ਕਰਿਓ। ਆਪਾਂ ਨਾਲ ਨਾਲ ਥੋੜ੍ਹੇ ਥੋੜ੍ਹੇ ਪਿੱਛੋਂ ਗੈਪ ਦੇ ਮਦਦ ਨਾਲ ਪਿੱਛੋਂ ਲੜ ਰੱਖਾਂਗੇ ਤੇ ਆਪਾਂ ਨਾਲ ਨਾਲ ਹੀ ਦਸਤਾਰ ਦੀ ਸ਼ੇਪ ਵੀ ਸੈੱਟ ਕਰਾਂਗੇ। ਆਪਾਂ ਆਖਰੀ ਲੜ ਨੂੰ ਉੱਪਰੋਂ ਦੀ ਘੁਮਾਵਾਂਗੇ। ਆਪਾਂ ਇਸ ਨੂੰ ਚੰਗੀ ਤਰ੍ਹਾਂ ਅੰਦਰ ਬਾਹਰ ਫੋਲਡ ਕਰਾਂਗੇ, ਫਿਰ ਅਸੀਂ ਇਹਨੂੰ ਲਗਾਵਾਂਗੇ। ਆਪਾਂ ਇਸ ਨੂੰ ਪੂਰਾ ਘੁਮਾਵਾਂਗੇ, ਫਿਰ ਇੱਕ ਵਾਰੀ ਹੋਰ ਘੁਮਾਵਾਂਗੇ ਤੇ ਜਿਹੜਾ ਉੱਪਰੋਂ ਪੱਲਾ ਹੈਗਾ ਏ, ਆਪਾਂ ਇਸ ਨੂੰ ਚੰਗੀ ਤਰ੍ਹਾਂ ਥੱਲੇ ਖਿੱਚਾਂਗੇ ਤੇ ਪੂਰਾ ਸਾਫ਼ ਕਰਕੇ ਲਗਾਵਾਂਗੇ। ਅੱਜ ਦੀ ਵੀਡੀਓ ਥੋੜ੍ਹੀ ਖਾਸ ਹੈਗੀ ਕਿਉਂਕਿ ਇਸ ਦਸਤਾਰ ਵਿੱਚ ਆਪਾਂ ਕੋਈ ਵੀ ਪੱਲਾ ਨਹੀਂ ਪਾਵਾਂਗੇ। ਬਿਨਾਂ ਪੱਲਿਆਂ ਤੋਂ ਦਸਤਾਰ ਹੋਵੇਗੀ ਤੇ ਬਿਨਾਂ ਵੱਟਾਂ ਤੋਂ ਹੀ ਦਸਤਾਰ ਹੋਵੇਗੀ। ਆਪਾਂ ਆਪਣੇ ਹੱਥਾਂ ਦੀ ਮਦਦ ਨਾਲ ਦਸਤਾਰ ਦੀ ਨਾਲ ਨਾਲ ਹੀ ਸ਼ੇਪ ਸੈੱਟ ਕਰਾਂਗੇ ਤੇ ਆਖਰੀ ਪੱਲੇ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਆਪਾਂ ਪੂਰਾ ਪਲੇਨ ਪੱਲਾ ਹੀ ਲਗਾਵਾਂਗੇ।
ਤੇ ਆਪਾਂ ਦੂਜੀ ਸਾਈਡ ਤੋਂ ਵੀ ਪੂਰਾ ਪੱਲੇ ਨੂੰ ਖੋਲ੍ਹ ਕੇ ਪੂਰਾ ਪਲੇਨ ਕਰਕੇ ਹੀ ਲਗਾਵਾਂਗੇ। ਆਪਾਂ ਪੂਰਾ ਪਲੇਨ ਕਰਕੇ ਹੀ ਲਗਾਵਾਂਗੇ ਤਾਂ ਜੋ ਸਾਡੇ ਪੱਲੇ ਵਿੱਚ ਕੋਈ ਵੀ ਵੱਟ ਨਾ ਆਵੇ। ਹੋਰ ਇਹੋ ਜਿਹੀ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਣੇ ਪੱਗਾਂ ਬੰਨ੍ਹਣ ਵਾਲੇ ਵੀਰਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਵੀ ਇਹਦੀ ਦਸਤਾਰ ਕਦੀ ਸਜਾਈ ਹੈ ਤੇ ਦੱਸਿਓ ਨਾਲੇ ਕਿ ਕਿਸ ਤਰ੍ਹਾਂ ਦੀ ਤੁਹਾਨੂੰ ਵੀਡੀਓ ਲੱਗੀ ਤੇ ਇਹ ਵੀ ਕਮੈਂਟ ਕਰਕੇ ਦੱਸਿਓ। ਨਾਲ ਨਾਲ ਹੀ ਆਪਾਂ ਆਪਣੇ
ਅਗਲੀ ਵੀਡੀਓ ਕਿਸ ਦਸਤਾਰ ਦੀ ਵੇਖਣਾ ਚਾਹੁੰਦੇ ਹੋ, ਆਪਾਂ ਉਹ ਵੀਡੀਓ ਜਲਦ ਤੋਂ ਜਲਦ ਲੈ ਕੇ ਆਵਾਂਗੇ।
ਸਾਫ਼ ਕਰਾਂਗੇ। ਨਾਲ ਹੀ ਦੀ ਸ਼ੇਪ ਵੀ ਸੈੱਟ ਕਰਾਂਗੇ। ਹੁਣ ਆਪਾਂ ਸਭ ਤੋਂ ਪਹਿਲੇ ਪੱਲੇ ਨੂੰ ਖਿੱਚਾਂਗੇ ਤੇ ਉਸ ਨੂੰ ਆਪਾਂ ਚੰਗੀ ਤਰ੍ਹਾਂ ਖੋਲ੍ਹ ਲਵਾਂਗੇ। ਚੰਗੀ ਤਰ੍ਹਾਂ ਖੋਲ੍ਹਣ ਤੋਂ ਬਾਅਦ ਆਪਾਂ ਦੋਵਾਂ ਪਾਸੇ ਆਪਣੇ ਹੱਥਾਂ ਦੀ ਮਦਦ ਨਾਲ ਇਸ ਲੜ ਨੂੰ ਆਪਾਂ ਆਪਣੇ ਸਿਰ ਨਾਲ ਸਿਰ ਕਵਰ ਕਰਾਂਗੇ ਤੇ ਚੰਗੀ ਤਰ੍ਹਾਂ ਲੁੱਪੀ ਵਾਲਾ ਪੱਲਾ ਖਿੱਚ ਲਵਾਂਗੇ। ਬਾਅਦ ਵਿੱਚ ਆਪਾਂ ਸਿਲਾਈ ਦੀ ਮਦਦ ਨਾਲ ਚੰਗੀ ਤਰ੍ਹਾਂ ਸਿਰ ਢੱਕਾਂਗੇ। ਤੇ ਸ਼ੀਸ਼ੇ ਦੀ ਮਦਦ ਨਾਲ ਆਪਾਂ ਵੇਖਾਂਗੇ ਕਿ ਸਾਡਾ ਸਿਰ ਢੱਕਿਆ ਗਿਆ ਕਿ ਨਹੀਂ। ਨਾਲ ਹੀ ਆਪਾਂ ਸਾਰੇ ਲੜਾਂ ਵਿੱਚ ਗੈਪ ਵੀ ਵੇਖਾਂਗੇ। ਆਪਾਂ ਲੁੱਪੀ ਵਾਲੇ ਪੱਲੇ ਨੂੰ ਚੰਗੀ ਤਰ੍ਹਾਂ ਖਿੱਚਾਂਗੇ ਤੇ ਦੋਵਾਂ ਸਾਈਡਾਂ ਤੋਂ ਲੜਾਂ ਨੂੰ ਫੜ ਕੇ ਆਪਾਂ ਅੰਦਰ ਬਾਹਰ ਫੋਲਡ ਕਰਾਂਗੇ ਤੇ ਚੰਗੀ ਤਰ੍ਹਾਂ ਖਿੱਚ ਕੇ ਲਗਾਵਾਂਗੇ। ਇਸੇ ਨਾਲ ਹੀ ਸਾਡੀ ਦਸਤਾਰ ਵੀ ਕੰਪਲੀਟ ਹੁੰਦੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਸੀਂ ਸਾਡੀ ਦਸਤਾਰ ਨੂੰ ਚਾਰੋਂ ਪਾਸੋਂ ਵੇਖ ਸਕਦੇ ਹੋ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।